ہاں جی، ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਆਪਣੀ ਰੂਟੀਨ। ਤੇ ਵਲੌਗ ਪੂਰਾ ਦੇਖਣਾ ਵਾ, ਇਨਸ਼ਾਅੱਲਾ ਤੁਸੀਂ ਲਾਜ਼ਮੀ ਇੰਜੋਏ ਕਰੋਗੇ। ਤੇ ਦਿਖਾਉਂਦੇ ਹਾਂ ਤੁਹਾਨੂੰ ਆਪਣੀ ਰੂਟੀਨ। ਪੱਠੇ ਪੁੱਠੇ ਕੁਤਰ ਲਏ ਆ, ਹੁਣ ਲੱਗ ਪਏ ਆ ਮਾਸ਼ਾਅੱਲਾ ਪਾਉਣ। ਬਾਹਰ ਹਵਾ ਬੜੀ ਸੋਹਣੀ ਚੱਲਦੀ ਪਈ ਆ, ਮੌਸਮ ਚੰਗਾ ਸੁਥਰਾ ਬਣਿਆ ਹੋਇਆ ਵਾ, ਮਤਲਬ ਪੂਰਾ ਸੋਹਣਾ ਦਿਨ ਲੱਗਾ ਹੋਇਆ ਅੱਜ। ਤੇ ਪੱਠੇ ਅੱਜ ਭਾਈ ਪਾ ਤੇ ਪਹਿਲੀ ਵਾਰੀ ਖੁਰਲੀ ਦੇ ਵਿੱਚ ਸਾਂਭਣ ਲਈ ਸੀ। ਕਿਉਂ ਚਿਸ਼ਤੀ, ਉੱਚੀ ਬੋਲਣਾ ਪੈਣਾ, ਹਵਾ ਵਗਦੀ ਆ। ਅੱਜ ਪਹਿਲਾਂ ਕਹਿੰਦਾ ਸ਼ਾਮੀਂ ਪਾਉਣੇ ਆ ਤੇ ਫਿਰ ਕਹਿੰਦਾ ਨਹੀਂ ਯਾਰ, ਹੁਣ ਪਾ ਹੀ ਦਿੰਨੇ ਆ।
ਸ਼ਾਮੀਂ ਫਿਰ ਜਿਹੜੇ ਉੱਧਰ ਆਉਣੇ ਨਾ ਚੁੱਕ ਕੇ ਇੱਧਰ ਲੈਣੇ ਨੇ।
ਹਾਂ ਹਾਂ।
ਇੱਥੇ ਹੀ ਪਾ ਦਈਏ ਜਿਹੜੇ ਬਚ
ਨਹੀਂ ਨਹੀਂ, ਸਹੀ ਆ। ਲਓ ਜੀ, ਮੱਝ ਦੀ ਵੀ ਨਵੀਂ ਜਰਨੀ ਸਟਾਰਟ ਹੋ ਗਈ ਹੈ, ਨਵੀਂ ਥਾਂ ਲੱਭ ਗਈ ਇਹਨੂੰ। ਲਓ ਜੀ, ਹੁਣ ਸਕੂਨ ਨਾਲ ਮਾਸ਼ਾਅੱਲਾ ਪੱਠੇ ਖਾਏਗੀ। ਲਓ ਜੀ, ਆਹ ਤਾਂ ਕੰਮ ਹੋ ਗਿਆ ਅੱਜ ਸੁੱਧ। ਤੇ ਬਾਕੀ ਲਓ ਜੀ, ਜੋ ਆਪਾਂ ਚਾਹੁੰਦੇ ਸੀ ਉਹ ਹੋ ਗਿਆ। ਉਹ ਬਹਿ ਗਿਆ ਕਬੂਤਰ ਵਿੱਚ। ਬੜੀ ਗੱਲ ਹੈ ਕਿ ਵੀ ਇਹ ਆਪਦੀ ਥਾਂ ਦੇ ਉੱਤੇ ਟਿਕ ਗਿਆ। ਅਕਸਰ ਵੀਰੇ ਕਹਿੰਦੇ ਸੀ ਵੀ ਇਹਨਾਂ ਨੇ ਜਾਂ ਇਹਨਾਂ ਨੇ ਡਿੱਗ ਜਾਣਾ ਹੈ ਤੇ ਜਾਂ ਇਹਨਾਂ ਦੇ ਜਿਹੜੇ ਬੱਚ- ਆਂਡੇ ਨੇ ਉਹ ਵਿੱਚੋਂ ਡਿੱਗ ਜਾਣੇ। ਇਦਾਂ ਨਹੀਂ ਬਾਈ ਡਿੱਗਦੇ। ਉਹਨਾਂ ਨੇ ਵਿੱਚ ਜਦੋਂ ਆਪਣਾ ਘਰ ਬਣਾ ਲਿਆ, ਰਹਿਣ ਲੱਗ ਗਿਆ, ਉਹਨਾਂ ਨੂੰ ਪਤਾ ਲੱਗ ਗਿਆ, ਉਸ ਟਾਈਮ ਉਹ ਵਿੱਚ ਆਲ੍ਹਣਾ ਬਣਾਉਣਗੇ। ਤੇ ਮੈਂ ਘੌਂਸਲਾ ਵੈਸੇ ਕਹਿਣਾ ਸੀ, ਅਹ ਕਿਉਂਕਿ ਮੋਸਟਲੀ ਵਲੌਗ ਦੇ ਬੱਚੇ ਦੇਖਦੇ ਆ ਇੱਥੋਂ ਦੇ, ਉਹਨਾਂ ਨੂੰ ਜ਼ਿਆਦਾ ਨਹੀਂ ਪਤਾ ਅਹ ਵੀ ਆਲ੍ਹਣਾ ਕਹਿੰਦੇ ਆ ਪੰਜਾਬੀ ਦੇ ਵਿੱਚ। ਸੋ ਮੇਰੇ ਮੂੰਹੋਂ ਤਾਂ ਕਰਕੇ ਘੌਂਸਲਾ ਨਿਕਲ ਗਿਆ। ਬਾਕੀ ਮੈਨੂੰ ਵੀ ਭਾਈ ਸਾਰਿਆਂ ਨੂੰ ਪਤਾ, ਮੈਨੂੰ ਪਤਾ ਵੀ ਆਲ੍ਹਣਾ ਹੀ ਹੁੰਦਾ ਵਾ। ਸੋ ਆਲ੍ਹਣਾ ਆਪੇ ਬਣਾ ਲੈਣਗੇ ਆਪਦਾ ਉਹ ਸੋਹਣਾ ਬੜਾ ਕਰਕੇ, ਪੱਤੇ ਪੁੱਤੇ ਤੇ ਅਹ, ਹਾਂ, ਚੀਜ਼ਾਂ ਮੈਂ ਦਿਖਾਤੀਆਂ, ਚੀਜ਼ਾਂ ਇਕੱਠੀਆਂ ਕਰਕੇ ਤੇ ਸੋਹਣਾ ਬੜਾ ਬਣਾ ਲੈਣਗੇ। ਉਹ ਆਪਣਾ ਮਿਸ਼ਨ ਹੋ ਗਿਆ ਭਾਈ ਸਕਸੈਸਫੁਲ। ਆਹ ਰਾਣੋ ਆ, ਸਾਰੇ ਕਹਿੰਦੇ ਸੀ ਕਿ ਬਤਖ ਨਹੀਂ ਤੁਸੀਂ ਦਿਖਾਉਂਦੇ, ਪਤਾ ਨਹੀਂ ਇਹ ਮਤਲਬ ਕਿੱਧਰ ਗਈ ਆ। ਬਤਖ ਇੱਥੇ ਹੀ ਆ। ਮੈਂ ਸਿਰਫ ਚਾਹੁੰਦਾ ਸੀ ਵੀ ਯਾਰ ਇਹਦੇ ਨਾਲ ਦਾ ਪੇਅਰ ਬਣ ਜਾਵੇ, ਦੈ- ਫਿਰ ਉਸ ਤੋਂ ਬਾਅਦ ਤੁਹਾਨੂੰ ਸਭ ਅ, ਸਾਰਿਆਂ ਨੂੰ ਵਿਖਾਈਏ। ਇਹ ਰਾਣੋ ਬੜੇ ਸੋਹਣੇ ਤਰੀਕੇ ਨਾਲ ਇਸ ਟਾਈਮ ਦੋ ਟਾਈਮ ਤਿੰਨ ਟਾਈਮ ਘਰੇ ਆਉਂਦੀ ਆ, ਆ ਕੇ ਬੋਲਦੀ ਆ। ਬੇਬੇ ਹੁਣ ਇਹਨੂੰ ਰੋਟੀ ਪਾਉਂਦੇ ਆ, ਖਾ ਪੀ ਕੇ ਆਰਾਮ ਸਕੂਨ ਨਾਲ ਜਾ ਕੇ ਬਾਹਰ ਬਹਿ ਜਾਂਦੀ ਆ। ਇਹਦਾ ਜਿਹੜੀ ਜਗ੍ਹਾ ਬਣਾਈ ਆ, ਆਰਾਮ ਸਕੂਨ ਨਾਲ ਉੱਥੇ ਜਾਂਦੀ ਆ। ਮੁਰਗੀਆਂ ਨਾਲ ਮਾਸ਼ਾਅੱਲਾ ਰਲੀ ਫਿਰਦੀ ਆ, ਸਕੂਨ ਆ।
ਦੁਪਹਿਰ ਨੂੰ ਅੱਡੇ 'ਚ।
ਦੁਪਹਿਰ ਨੂੰ ਅੱਡੇ 'ਚ ਹੁੰਦੀ ਆ ਮੁਰਗੀਆਂ ਦੇ ਨਾਲ। ਤੇ ਐਦਾਂ ਇਸ ਟਾਈਮ ਤੇ ਸ਼ਾਮ ਟਾਈਮ ਇਹਨੇ ਘਰੇ ਆ ਜਾਣਾ, ਬੋਲਦੀ ਨੇ ਆਉਣਾ ਬਾਹਰੋਂ, ਠੀਕ ਆ। ਤੇ ਬੇਬੇ ਨੇ ਰੋਟੀ ਪਾ ਦੇਣੀ ਵੀ ਆ ਗਈ ਆ ਰਾਣੋ ਤੇ ਇਹਨੂੰ ਪਾ ਦਿਓ ਜੀ ਹੁਣ ਕੋਈ ਚੀਜ਼, ਮਾਸ਼ਾਅੱਲਾ। ਤੇ ਇੱਧਰ ਆਪਣੇ ਜਿਹੜੇ ਪੇੜੂ ਆ, ਬੜੇ ਸੋਹਣੇ, ਬੜੇ ਤਰੀਕੇ ਦੇ ਨਾਲ ਫਿਰਦੇ ਪਏ ਆ। ਰੋਟੀ ਰੂਟੀ ਪਾਈ ਆ, ਹਨਾ? ਹੂੰ ਮਾਸ਼ਾਅੱਲਾ ਖੁਸ਼ ਨੇ, ਮਤਲਬ ਠੀਕ ਆ, ਹਨਾ? ਰਾਤ ਰਾਤੀ ਬੋਲਦੇ ਰਹੇ। ਹਵਾ ਬੜੀ ਸੋਹਣੀ ਵਗਦੀ ਆ। ਆ ਦੇਖੋ ਨਾ, ਕ੍ਰਾਸਿੰਗ ਵੀ ਹੁੰਦੀ ਆ ਸਹੀ, ਮਤਲਬ ਬਿਲਕੁਲ ਠੀਕ ਜਿਹਾ ਕੰਮ ਹੋਇਆ ਹੋਇਆ ਇੱਥੇ ਅਲਹਮਦੁਲਿਲਾ। ਇਹ ਵੀ ਬਿਲਕੁਲ ਠੀਕ ਆ। ਥੱਲੜੇ ਵਾਲਾ ਖਾਨਾ ਆਪਣੇ ਕੋਲ ਰਹਿ ਗਿਆ ਵਾ ਥੱਲੇ ਜਿਹੜਾ, ਆਪਾਂ ਇਹਨੂੰ ਅਹ, ਇਨਸ਼ਾਅੱਲਾ ਭਰ ਦੇਣਾ ਵਾ ਇੱਕ ਦੋ ਦਿਨ ਤੱਕ, ਕੁਛ ਨਾ ਕੁਛ ਲੈ ਕੇ ਆਉਨੇ ਆ। ਹੈਂ, ਤੋਤੇ ਯਾਰ
ਪਿੰਜਰਾ ਜਿਹਾ ਵੀ ਵੱਡਾ ਵਾ।
ਪਿਛਲੇ ਵਲੌਗ ਦੇ ਵਿੱਚ ਸਾਰਿਆਂ ਨੂੰ ਦੱਸ ਦੇਣਾ ਵੀ ਕੀ ਕੀ ਆਪਾਂ ਲਿਆਉਣਾ ਚਾਹੀਦਾ ਵਾ, ਫਿਰ ਹੌਲੀ ਹੌਲੀ ਹਮ ਇਸਕੋ ਭਰ ਦੇਂਗੇ। ਦੇਖਣਾ क्या बनता है इधਰ ਹੈ ਜੱਟੂ। ਤੇ ਬਾਕੀ ਹੈ ਨਹੀਂ, ਇਹਨਾਂ ਦੇ ਨਾਲ ਹੋਰ ਕੋਈ ਸ਼ੈ ਨਹੀਂ ਆਪਾਂ ਛੱਡਣੀ।
ਇਹਦੇ ਨਾਲ ਹੋਰ ਸ਼ੈ ਨਹੀਂ ਆ ਸਕਦੀ। ਇੱਥੇ ਹੀ ਭਾਵੇਂ ਛੱਡੀ ਰੱਖ।
ਨਹੀਂ, ਇਦਾਂ ਕਰਾਂਗੇ ਨਾ, ਆਹ ਉਤਲਾ ਵਾ, ਉਤਲੇ ਦੇ ਵਿੱਚ ਆਪਾਂ ਮਤਲਬ ਇਹ ਛੱਡੇ ਛੱਡੇ ਕਨਫਰਮ ਇਹਨਾਂ ਦਾ ਹੀ ਆ ਹੁਣ, ਠੀਕ ਆ। ਬੇਬੇ ਬਤਖ ਦੇ ਨਾਲ ਦਾ ਵੀ ਆ ਜਾਊਗਾ ਅੱਜ ਤੇ ਸੁਬਾਹ। ਬੇਬੇ ਮੈਂ ਦੱਸਿਆ ਜਿਵੇਂ ਰੋਟੀ ਪਾਉਣ ਲੱਗ ਪੈਂਦੇ ਆ ਤੇ ਇਹ ਆ ਜਾਂਦੀ। ਮੈਂ ਕਿਹਾ ਰਾਣੋ ਸਵੇਰ ਸਾਰੇ ਕਹਿੰਦੇ ਸੀ ਤੁਸੀਂ ਨਾ ਬਤਖ ਨਹੀਂ ਵਿਖਾਉਂਦੇ, ਠੀਕ ਆ। ਮੈਂ ਕਿਹਾ ਇੱਕ ਵਾਰੀ ਪੇਅਰ ਬਣ ਜਵੇ ਇਹਦਾ ਤੇ ਫੇਰ ਹੀ ਦਿਖਾਵਾਂਗੇ। ਅੱਛਾ ਠੀਕ ਹੈ।
ਡਰਦੀ ਆ ਨਾ, ਡਰਦੀ ਡਰਦੀ ਆ।
ਹੈਂ, ਸਾਡੇ ਤੋਂ ਡਰਦੀ, ਤੁਹਾਡੇ ਤੋਂ ਡਰਦੀ?
ਹਾਂ, ਉਹ ਇਸ ਟਾਈਮ ਆ ਜਾਂਦੀ ਆ, ਦੋ ਵਾਰੀ ਹੁੰਦੀ ਦਿਹਾੜੀ ਦੇ ਵਿੱਚ, ਟਾਈਮ ਉਹਦਾ ਰੱਖਿਆ ਹੋਇਆ ਵਾ।
ਹਾਂ।
ਮੈਨੂੰ ਪਤਾ ਲੱਗ ਜਾਂਦਾ, ਆਣ ਕੇ ਵਿਹੜੇ 'ਚ ਬੋਲਦੀ ਆ ਤੇ ਫਿਰ ਮੈਂ ਰੋਟੀ ਇਹਨੂੰ ਹੁਣ ਏਦਾਂ ਪਾ ਦਿੰਨੀ ਆ ਤੇ ਖਾ ਕੇ ਚੁੱਪ ਕਰਕੇ ਨਿਕਲ ਜਾਂਦੀ ਆ ਕੋਈ।
ਹੂੰ ਹੂੰ ਅੱਡੇ 'ਚ ਬਹਿ ਜਾਂਦੀ ਜਾ ਕੇ ਆਰਾਮ ਸਕੂਨ ਦੇ ਨਾਲ।
ਹਾਂ, ਅੱਡੇ 'ਚ ਇੱਕ ਦਿਨ ਸੈਮ ਨੇ ਗਜਾਈ ਆ, ਉਦਣ ਦੀ ਅੱਡੇ 'ਚ ਬਹਿ ਜਾਂਦੀ। ਪਹਿਲਾਂ ਧੁੱਪੇ ਹੀ ਰਹਿੰਦੀ ਸੀ, ਪਤਾ ਨਹੀਂ ਸੀ ਇਹਨਾਂ ਨੂੰ ਜਗ੍ਹਾ ਮੇਰੀ ਕਿਹੜੀ ਆ।
ਉੱਥੇ ਵੀ ਜ਼ਿਆਦਾ ਨਾ ਧੁੱਪੇ ਜ਼ਿਆਦਾ ਫਿਰਦੀਆਂ ਸੀ ਵਿਕਾਰ ਕੋਲੇ ਵੀ।
ਹਾਂ, ਤੇ ਲੈ ਬੜੇ ਆਰਾਮ ਦੇ ਨਾਲ ਮਾਸ਼ਾਅੱਲਾ ਖਾ ਲੈਂਦੀ ਆ।
ਲਓ ਜੀ ਬੜੇ। ਹਾਂ, ਇਹਦੇ ਨਾਲ ਹੁਣ ਜਦੋਂ ਆ ਗਏ ਨਾ, ਮੈਂ ਹੁਣ ਨਾ
ਪਹਿਲਾਂ ਪਹਿਲਾਂ ਨਹੀਂ ਸੀ ਕੁਛ ਖਾਂਦੀ ਹੈਗੀ।
ਮੈਂ ਪੇਅਰ ਹੀ ਮੰਗਾ ਲਿਆ ਪੂਰਾ ਹੀ।
ਅੱਛਾ।
ਹਾਂ, ਪਹਿਲਾਂ ਮੈਂ ਸੋਚਿਆ ਸੀ ਇੱਕ ਕਿੱਲੇ ਮੰਗਵਾ ਲੈਂਦੇ ਆ, ਫਿਰ ਮੈਂ ਕਿਹਾ ਨਹੀਂ ਵੀ ਪੇਅਰ ਪੂਰਾ ਮੰਗਵਾਉਂਦੇ ਆ ਤਾਂ ਕਿ ਫਿਰ ਨਾ ਮਤਲਬ ਦੋ ਚਾਰ ਰਲ ਜਾਣ।
ਹਾਂ।
ਲੋ ਜੀ, ਹੋਣ ਲੱਗੀਆਂ ਵਾ ਸਫਾਈਆਂ ਹੋਣ। ਆਹ ਥਾਂ ਜਿਹੜਾ ਇਨਸ਼ਾਅੱਲਾ ਅੱਜ ਸਾਰਾ ਆਪਾਂ ਰੈਡੀਮੇਡ ਕਰ ਦੇਣਾ। ਰੂੜੀ ਜਿਹੜੀ ਆ ਉਹ ਸਾਰੀ ਚਲੇ ਜਾਣੀ ਆ ਵਾਹਣ ਚ, ਉਸ ਚ ਜਿਹੜਾ ਲੇਜ਼ਰ ਕੀਤਾ ਸੀ, ਪਾਣੀ ਲੱਗ ਗਿਆ ਸੀ ਰੌਣੀ ਕਰਕੇ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਹੁਣ ਬੀਜਣੇ ਇੱਥੇ ਪੱਠੇ, ਵਾਹਵਾ ਦੇਰ ਦੀ ਵਿਹਲੀ ਥਾਂ ਰੱਖੀ ਹੋਈ ਸੀ। ਲੇਜ਼ਰ ਕਰ ਕੀਤਾ ਸੀ ਤੇ ਰੂੜੀ ਤਾਈਆਂ ਨਹੀਂ ਸੀ ਸਿੱਟੀ, ਕਿਉਂਕਿ ਲੇਜ਼ਰ ਤੋਂ ਬਾਅਦ ਰੌਣੀ ਕਰਨ ਤੋਂ ਬਾਅਦ ਆਪਾਂ ਰੂੜੀ ਰੂੜੀ ਸਿੱਟਣੀ ਸੀ। ਆ ਸਾਰੀ ਜਿਹੜੀ ਨਾ ਅੱਜ ਆਹ ਏਰੀਆ ਇਹ ਕਵਰ ਇਨਸ਼ਾਅੱਲਾ ਹੋ ਜਾਏਗਾ। ਆ ਰੂੜੀ ਜਾਏਗੀ ਅੰਦਰ, ਥਾਂ ਹੋ ਜਾਏਗਾ ਬੜਾ ਸਾਫ ਸੁਥਰਾ। ਮੱਝਾਂ ਇੱਥੋਂ ਜਿਹੜੀਆਂ ਵਾ ਖੋਲੀਆਂ ਵਾ, ਗਾਵਾਂ, ਮੱਝਾਂ, ਵੱਛੇ ਬੁੱਛੇ ਇੱਥੇ ਤੁਹਾਨੂੰ ਪਤਾ ਬੰਨੇ ਸੀ। ਆਹ ਥਾਂ ਵੀ ਬੜਾ ਸੋਹਣਾ ਬੜਾ ਸੁੱਕ ਗਿਆ ਵਾ। ਤੇ ਇਹ ਚੱਕ ਕੇ ਸਾਰਾ ਹੁਣ ਚਲਾ ਗਿਆ ਉਧਰ ਪਹਿਲਾਂ ਹੀ। ਸੋ ਅੱਜ ਆਹ ਜਿਹੜਾ ਥਾਂ ਬਿਲਕੁਲ ਸਾਫ਼ ਹੋ ਜਾਊਗਾ। ਪੱਠੇ ਵੀ ਬੀਜ ਦਾਂਗੇ, ਆ ਰੂੜੀ ਸਿੱਟ ਕੇ ਉਸ ਤੋਂ ਬਾਅਦ ਹਲ ਮਾਰ ਦੇਣੇ ਆਪਾਂ। ਕਿਉਂ ਸਹਿਮਿਆ? ਆ ਕਿੱਲੇ ਕੁੱਲੇ ਬਸ ਪੱਟ ਦੇਣੇ ਆ ਸੈਨ ਸਾਹਿਬ।
ਹੂੰ।
ਤੁਸੀਂ ਨਾ ਸੱਬਲ ਲਿਓ ਦੋਵੇਂ ਜਣੇ, ਆ ਰੋੜੇ ਰਾੜੇ ਚੱਕ ਕੇ।
ਉਹ ਕਰਾਇਆ ਨਾ ਖਿੱਚਦੇ।
ਕਰਾਏ ਨਾ ਯਾਰ, ਕਿੱਲੇ ਟੁੱਟ ਜਾਣੇ, ਕਿੱਲੇ ਲਾਜ਼ਮੀ ਆਪਾਂ ਖਰਾਬ ਕਰ ਰਹੇ, ਥੋੜੇ ਮੋੜੇ ਲਾ ਦਾਂਗੇ ਉੱਥੇ ਪਰਲੇ ਪਾਸੇ।
ਚਲੋ।
ਆਹੋ, ਕਿਉਂ ਚਿਸ਼ਤੀ? ਇਹ ਕਿਰਾਏ ਨਾਲ ਖਿੱਚ ਦਿਓ। ਮੈਂ ਕਿਰਾਏ ਨਾਲ ਖਿੱਚ ਕੇ ਆਪਾਂ ਪੱਟਣੇ ਆ, ਖਰਾਬ ਕਰਨੇ ਆ।
ਮਰਜ਼ੀ ਛੱਕ ਦੋ, ਮੈਨੂੰ ਕਿਹੜੇ ਲੋੜ ਨੇ।
ਲਾਉਣੇ ਨਹੀਂ ਗੇ ਇਹ? ਹਾਂ,
ਉਹ ਲਾ ਤੇ ਦਿੱਤੇ ਨੇ ਮਾਈ ਦਾ।
ਦੋ ਚਾਰ ਫਿਰ ਵੀ ਲਾ ਦਿਓ, ਚੰਗੇ ਹੁੰਦੇ ਆ।
ਆਸੇ ਪਾਸੇ ਪਾਸੇ ਬੰਨਣ।
ਆਹੋ, ਪਾਸੇ ਬੰਨਣ ਨੂੰ ਵੀ। ਕਿਉਂ ਹਾਮਿਆ? ਸੱਬਲ ਫੜ ਲਿਓ ਮੇਰਾ ਪੁੱਤ। ਰੋੜੇ ਇਹਦੇ ਵਿੱਚ ਨਾ ਰਹਿਣ, ਰੋੜੇ ਚੱਕ ਲੈਣੇ ਆ। ਜਿਹੜਾ ਮੈਂ ਹੁਣ ਕਿਰਾਇਆ ਮਾਰਨਾ ਨਾ, ਕਿਰਾਇਆ ਜਾਵੇ ਅੰਦਰ, ਰੋੜਾ ਨਾਲ ਆਉਣਾ ਵਾ, ਠੀਕ ਆ। ਰੋੜੇ ਮੇਰਾ ਵੀਰ ਚੱਕਦੇ ਰਹੋ, ਠੀਕ ਆ।
ਉੱਪਰ ਸੈੱਟ ਤੇ ਚੱਕਦਾ।
ਚਲੋ ਜੋ ਵੀ ਹੋਇਆ।
ਕਿੱਲੇ ਪੱਟ ਦਈਏ ਪਹਿਲਾਂ।
ਹੈ, ਤੁਸੀਂ ਕਿੱਲੇ ਪੱਟ ਦਿਓ ਨਾਲ ਦੇ ਨਾਲ, ਮੈਂ ਆਹ ਕਿਰਾਇਆ ਮਾਰਦਾ, ਠੀਕ ਆ।
ਕਿੱਲੇ ਪੱਟ ਦਈਏ।
ਆਹ ਪੈ ਗਿਆ ਕੰਮ, ਜਿਹੜੀ ਗੱਲ ਨਾਲ ਡਰ ਸੀ। ਕੋਈ ਨਹੀਂ, ਕੋਈ ਨਹੀਂ।
ਅੱਛਾ, ਮੇਨ ਰੌਲਾ ਜਾਂ ਮੇਨ ਡਰ ਮੈਨੂੰ ਪਤਾ ਕੀ ਆ, ਤੇ ਜਿਹੜੀ ਲੇਜ਼ਰ ਹੋਈ ਆ ਨਾ ਯਾਰ, ਹੁਣੇ ਕਿਰਾਇਆ ਲਾ ਕੇ ਕਦੇ ਟੋਇਆ ਨਾ ਪਾ ਦੇਣ, ਬੜੀ ਗਾਲ ਪੈਣੀ ਆ। ਅੱਲਾ ਖੈਰ ਕਰੇਗਾ। ਯੈਸ ਰਿਪੋਰਟਾ ਬ੍ਰੋ, ਯੈਸ। ਏਡੀ ਏਡੀ ਲੈਵਲ ਪੈਲੀ ਦੇ ਵਿੱਚ ਮਿਲਾ ਜ਼ਿੰਦਗੀ ਟਰੈਕਟਰ ਹੀ ਪਹਿਲੀ ਵਾਰੀ ਚਲਾਇਆ, ਸਦਾ ਟਿੱਬੇ ਟੋਏ ਪੂਰੇ ਆ। ਕਿਉਂ ਸਮਿਆ? ਮੈਂ ਕਿਹਾ ਸਦਾ ਟਿੱਬੇ ਟੋਏ ਪੂਰੇ ਆ, ਏਡੀ ਲੈਵਲ ਥਾਂ ਤੇ ਟਰੈਕਟਰ ਪਹਿਲੀ ਵਾਰੀ ਚਲਾਇਆ।
ਦੋ ਪਹਿਲਾਂ ਪੱਟ।
ਕਿੱਥੇ ਆ? ਤੋੜ ਤੇ ਮੈਨੂੰ ਲੱਗਦਾ ਤੂੰ।
ਆ ਹੈ ਹੀ ਇੰਨਾ ਸੀ ਉਹ ਉਹ ਲੱਗਾ ਹੀ ਇੰਨਾ ਸੀ।
ਆਹ ਤੋੜਤਾ। ਲੱਗਾ ਇੰਨਾ ਨਿੱਕਾ।
ਇਹਨਾਂ ਟੁੱਟਾ ਹੋਇਆ ਸਿੱਧਾ ਲਾਇਆ।
ਚੱਲ ਫਿਰ ਉਹ ਇੱਕ ਰਹਿ ਗਿਆ ਵਾ। ਆ ਦੋ ਪੱਟੇ ਗਏ ਵਾ।
ਆ ਸੱਬਲ ਤੇ ਨਹੀਂ ਮਾਰੀ ਇਹਨਾਂ ਮਾਰੇ।
ਸੱਬਲ ਨਾਲ ਕੱਢ ਲਾ। ਆ ਕੀ ਫੱਟੀ ਲਿਆਇਆ?
ਇਹ ਨਾ ਹਿਲਾ ਹਿਲਾ ਦਿੰਦੀ ਆ।
ਲੈ, ਕਿੱਲੇ ਭੰਨੀ ਜਾਂਦਾ, ਫੱਟੀਆਂ ਮਾਰ ਮਾਰ ਕਿੱਲੇ ਭੰਨੀ ਜਾਂਦਾ ਹਾਮੀ। ਫਿੱਟੇ ਹਾਮੀ।
ਹੈਂ?
ਲੋ ਜੀ, ਆਹ ਜਿਹੜਾ ਟੋਇਆ ਬਣਾਇਆ ਸੀ ਨਾ ਬੱਤਖ ਵਾਸਤੇ ਆਪਾਂ, ਜਿਹੜੀ ਬੱਤਖ ਇਹਦੇ ਵਿੱਚ ਨਹਾਉਂਦੀ ਸੀਗੀ, ਤੇ ਇਹ ਵੀ ਅੱਜ ਖਤਮ ਹੋ ਜਾਣਾ ਵਾ, ਕਿਉਂਕਿ ਬੱਤਖਾਂ ਆਪਾਂ ਹੋਰ ਮੰਗਾ ਲਈਆਂ ਵਾ, ਸ਼ਾਮ ਨੂੰ ਆ ਜਾਣੀਆਂ ਵਾ ਜਾਂ ਸਵੇਰੇ ਆ ਜਾਣਗੀਆਂ, ਵਾਹਵਾ ਸਾਰੀਆਂ ਮੰਗਾ ਲਈਆਂ ਵਾ। ਇਸ ਵਾਸਤੇ ਹੈ ਵੀ ਛੋਟਾ ਇੱਧਰ ਨਾਲ ਰੂੜੀ ਆ ਨਾ, ਤੇ ਹੁਣ ਬਣਾਉਣਾ ਉੱਧਰ ਜਿਹਦੇ ਡਰਮ ਰੱਖੇ ਆ ਉਹ ਉੱਥੇ, ਇੱਧਰ ਟਿੱਬੀ ਦੇ ਪਰਲੇ ਪਾਸੇ ਬਣਾਵਾਂਗੇ, ਨਾਲੇ ਉੱਥੇ ਸੋਹਣਾ ਥਾਂ ਮਿੱਟੀ ਆ। ਇਹ ਵੀ ਖਤਮ ਹੋ ਜਾਣਾ ਹੁਣ, ਰੂੜੀ ਪਾ ਦੇਣੀ ਆ ਤੇ ਇੱਥੋਂ ਥਾਂ ਇੱਕ ਵਾਰੀ ਪੱਧਰਾ ਕਰ ਦਾਂਗੇ, ਉਧਰ ਟੋਇਆ ਕੱਢਾਂਗੇ ਇਹਨਾਂ ਦਾ ਸੋਹਣਾ ਵੱਡਾ ਰੱਖ ਕੇ, ਵਾਹ ਵੱਡਾ ਕੱਢਾਂਗੇ, ਕਿਉਂਕਿ ਬੱਤਖਾਂ ਜ਼ਿਆਦੀਆਂ ਹੁਣ ਲਿਆਉਣੀਆਂ ਵਾ, ਬੱਤਖਾਂ ਹੌਲੀ ਹੌਲੀ ਵਧਣੀਆਂ ਵੀ ਆ ਤਾਂ ਕਰਕੇ। ਤੇ ਚੱਲ ਬਈ, ਆ ਵੇਖੋ ਹੋਈ ਜਾਂਦਾ ਹੌਲੀ ਹੌਲੀ ਸਾਫ਼, ਐਨ ਸਫਾਈ ਕਰ ਦੇਣੀ ਇੱਥੇ ਆਪਾਂ। ਬਵਾਂ।
ਚਲੋ ਬਈ, ਭਰ ਕੇ ਗਿਆ ਕਿਰਾਇਆ ਜੀ ਉੱਤੇ ਪਏ ਨੇ, ਭਾਰ ਪਏ ਨੇ, ਫਿਰ ਭਰ ਕੇ ਜਾਂਦਾ ਵਾ। ਲੋ ਜੀ, ਯਾਰ ਰੂੜੀ ਵਿੱਚ ਰੋੜੇ ਸੀ ਨਾ ਇਹ ਵਾਹਣ ਚ, ਉਸ ਚੱਕਣ ਆ ਗਏ ਆ। ਉਹ ਪੈ ਆ, ਆਹ ਪੈ ਤੇ ਹਾਮੀ ਸਿੱਟੀ ਜਾਂਦਾ ਫੁੱਲ ਜਾਨ ਲਾ ਕੇ ਇੱਧਰ। ਹਾਮੀ ਨੂੰ ਜਿੱਦਾਂ ਦੇ ਵਾਲ ਕਰਿਆ ਸੁਰਤ ਆਈ ਹੈ ਨਾ ਹਾਮੀ? ਸੁਰਤ ਕਿਆ ਆਉਣੀ ਸੀ ਜਿੰਨੇ ਸੀ। ਹੌਲੀ ਬਾਂਹ ਨਾ ਕਢਾ ਲਈ। ਚੱਲ ਚੱਲ ਯਾਰ ਸਿੱਟੀਆ ਆਵੇ ਆ ਵੀ ਛੱਡ ਗਿਆ। ਉਹ ਖੂਹੀ ਚ ਗਿਆ, ਖੂਹੀ ਚ ਗਿਆ ਰੋੜਾ। ਲਓ ਜੀ, ਰੂੜੀ ਪੈ ਗਈ ਆ ਤੇ ਆਹ ਕਿਰਾਇਆ ਵੇਖੋ ਕਿਵੇਂ ਟਰੈਕਟਰ ਜਾਂਦਾ ਸਿੱਧਾ ਵਾਹਣ ਆ, ਚੈੱਕ ਕਰੋ। ਆਹ ਮੜੀ ਰਹਿ ਗਈ, ਇੱਥੇ ਪੈ ਜੂਗੀ ਜਦੋਂ ਪਾਣੀ ਲੱਗਾ। ਤੇ ਉਹ ਵੇਖ ਲਓ, ਸਾਰੀ ਰੂੜੀ ਪੈ ਗਈ ਆ। ਉਧਰ ਵੀ ਹੋ ਗਈਆਂ ਸਫਾਈਆਂ, ਤੁਹਾਨੂੰ ਮੈਂ ਉੱਥੇ ਜਾ ਕੇ ਵਿਖਾਉਣਾ ਵਾ। ਲਓ ਜੀ, ਕਿੱਥੇ ਆ ਕੇ ਫਸ ਗਿਆ ਕੰਮ?
ਨਿਕਲ ਜੂ ਕਿ ਨਹੀਂ?
ਪਤਾ ਨਹੀਂ। ਟੋਇਆ ਥੱਲੇ ਟਾਇਰ
ਪਾਣੀ ਆ ਅਸਲ 'ਚ ਟਾਇਰ ਹੈ ਨਹੀਂ ਟਰੈਕਟਰ ਦੇ, ਗੁੱਲੀਆਂ ਘਸੀਆਂ ਹੋਈਆਂ ਵਾ, ਤਾਂ ਕਰਕੇ ਘੁੰਮ ਰਿਹਾ।
ਗਾਰਾ ਥੱਲੇ ਬਹੁਤ ਆ, ਪਾਣੀ ਆ। ਇਹ ਆਏ ਓਏ ਹੋਏ, ਸਾਰਾ ਹੀ ਬੇੜਾ ਬਹਾ ਲਿਆ ਟਰੈਕਟਰ ਦਾ ਵੀ ਤੇ ਕਿੰਨੇ ਛਿੱਟੇ ਪੈ ਉੱਡ ਗਏ।
ਸਮਝ ਆਈ?
ਸਮਝ ਤੈਨੂੰ ਆਈ ਕੀ ਬਣਾਤਾ ਇੱਥੇ ਗੋਜਾ, ਜਿਵੇਂ ਕਹਾਣੀ ਬਣਾਈ ਹੁੰਦੀ ਆ। ਬਸ ਆ ਚੱਕ ਲੈ, ਮਿੱਟੀ ਆ ਗਈ ਇੱਥੇ। ਆਵੇਂ ਤੈਨੂੰ ਕੀ ਹੋਇਆ?
ਬੁਖਾਰ।
ਹੈਂ, ਬੁਖਾਰ ਕਦੋਂ ਹੋਇਆ ਜੀ?
ਬੁਖਾਰ। ਦੁਪਹਿਰੇ।
ਜੇ ਦੁਪਹਿਰੇ ਹੋਇਆ ਵਾ। ਚੇਤਾ
ਹਾਂ।
ਬਹਾਨੇ ਵੇਖ ਲਾ। ਇਧਰ ਦੂਜਾ ਟਾਇਰ ਵੀ ਲਬੇੜ ਲਿਆ, ਦੋਵੇਂ ਟਾਇਰ ਲਬੇੜ ਲੈ।
ਆਹੋ,
ਹੁਣ ਗਾਲਾਂ ਪੈਣੀਆਂ ਵਾ ਇਹਨੂੰ, ਹੁਣ ਗਾਲਾਂ ਪੈਣੀਆਂ। ਲਿਆ ਕੇ ਕਰਤਾ ਟੋਇਆ ਬੰਦ ਬੱਤਖ ਦਾ। ਹਾਮੀ ਸਾਹਿਬ, ਨਵਾਂ ਕੱਢਣਾ ਜੀ ਹੁਣ, ਉਧਰ ਨਵਾਂ ਕੱਢਣਾ ਹੁਣ, ਬਤਖਾਂ ਆਣੀਆਂ ਆਪਣੀਆਂ।
ਪਤਾ ਮੈਨੂੰ। ਪਤਾ ਮੈਨੂੰ, ਬਖਤਾਂ ਆ ਜਾਣੀਆਂ ਵਾ, ਮੈਂ ਚੌਂ ਪੰਜਾਂ ਘਰਾਂ ਕੋਲੋਂ ਮੰਗੀਆਂ ਵਾ।
ਤੂੰ ਮੰਗੀਆਂ?
ਹੋਰ ਇਹ ਦੋ ਚੋਂ ਨੂੰ ਕਿਹਾ ਵਾ।
ਕਿੱਦਾਂ ਮੰਗੀਆਂ? ਮੰਗਣ ਵਾਲਾ ਤਰ੍ਹਾਂ ਜਾ ਕੇ?
ਨਹੀਂ, ਮੈਂ ਕਿਹਾ ਬਖਤਾਂ ਚਾਹੀਦੀਆਂ ਵਾ ਯਾਰ, ਮੁੜ ਕੇ ਬੱਚੇ ਲੈ ਲਿਓ। ਤੇ ਕਹਿੰਦੇ ਚਲੋ ਠੀਕ ਆ।
ਅੱਛਾ ਫੇਰ? ਅੱਛਾ, ਕਿੱਥੋਂ ਮੰਗੀਆਂ ਜੀ?
ਮੈਂ ਕਿਹਾ ਜੇ ਜੇ ਬਹੁਤੀ ਲੋੜ ਹੋਈ ਤੇ ਬਖਤਾਂ ਹੀ ਲੈ ਲਿਓ, ਅਸੀਂ ਬੱਚੇ ਕਢਾ ਲੈਣੇ ਬਸ।
ਅੱਛਾ, ਤੂੰ ਮੰਗੀਆਂ, ਠੀਕ ਆ ਜੀ।
ਦੋ ਤਿੰਨਾਂ ਘਰਾਂ ਕੋਲੋਂ।
ਬੜਾ ਹਾਮੀ ਹੱਦ ਉਹਦਾ। ਤੈਨੂੰ ਬੁਖਾਰ ਆ ਤੇ ਗੱਲਾਂ ਵੇਖ ਤੂੰ, ਮੈਂ ਮੰਗੀਆਂ ਬਤਖਾਂ ਤੇ। ਝੂਠ ਘੱਟ ਮਾਰਿਆ ਕਰ, ਝੂਠ ਘੱਟ ਮਾਰਿਆ ਕਰ।
ਬੁਖਾਰ ਨਹੀਂ ਗਾ, ਟਾਈਫਾਇਡ ਆ।
ਟਾਈਫਾਇਡ ਕਹਿੰਦਾ ਮੈਨੂੰ ਬੁਖਾਰ ਚੜਿਆ, ਟਾਈਫਾਇਡ।
ਜਿਹੜੇ ਚੜ ਸਕਦਾ ਵਾ।
ਹਾਂ ਓਏ ਆ ਮਿੱਟੀ ਆ ਗਈ ਇੱਥੇ।
ਲੋ ਜੀ, ਇਹ ਪਿਛਲਾ ਪੂਰਾ ਢਕਿਆ ਨਹੀਂ ਸੀ, ਅਸੀਂ ਕਿਹਾ ਨਵੇਂ ਕੰਮ ਨਵਾਂ ਟੋਇਆ ਕਰ ਲਈ ਉਹਨਾਂ ਵਾਸਤੇ। ਤੇ ਆਹ ਵੇਖੋ, ਇੱਧਰ ਕੱਢਣ ਲੱਗ ਪਿਆ, ਇੱਥੇ ਦਰਖਤ ਲੱਗੇ ਆ। ਡਰਮ ਵੈਸੇ ਉੱਥੇ ਆ ਤੇ ਆਪਾਂ ਇੱਥੇ ਰੱਖ ਲੈਣੇ ਡਰਮ ਤੇ ਜਾਂ ਇੱਥੇ, ਤੇ ਉਹਨਾਂ ਦਾ ਪਾਣੀ ਇਹਦੇ ਵਿੱਚ ਆਈ ਜਾਊਗਾ। ਇੱਥੇ ਮੱਝ ਮੁੱਝ ਨਵਾ ਲਾਂਗੇ, ਉਹਦਾ ਪਾਣੀ ਆਊਗਾ। ਨਾਲੇ ਹੁਣ ਸਾਰਾ ਸਿਸਟਮ ਇੱਧਰ ਸਹੀ ਆ। ਮਿੱਟੀ ਉੱਧਰ ਨਾ ਰੂੜੀ ਬਹੁਤ ਸੀਗੀ ਵਿੱਚ, ਰੂੜੀ ਚੱਲ ਜਾਂਦੀ ਸੀ, ਗੋਬਰ ਬਣ ਜਾਂਦਾ। ਇੱਥੇ ਸਹੀ ਆ ਹੁਣ। ਤੇ ਹਾਮੀ ਕੱਢਣ ਲੱਗ ਪਿਆ ਵਾ ਤੇ ਹੁਣ ਇਹਦੇ ਨਾਲ ਮੈਂ ਕਢਾਉਣਾ। ਇੱਧਰ ਥੋੜਾ ਵੱਡਾ ਕੱਢ ਦੇ ਉਹਦੇ ਨਾਲੋਂ।
ਸ਼ਾਮੀ ਨੂੰ ਬੁਖਾਰ ਆ ਤੇ ਫੇਰ ਵੀ ਲੱਗਾ।
ਬੁਖਾਰ ਬਸ ਕਰ,
ਸ਼ਾਮ ਨੂੰ ਡਰਿਪ ਲਵਾਉਣੀ ਪੈਣੀ।
ਬਸ ਕਰ, ਡ੍ਰਿਪ ਲਵਾਉਣੀ ਪੈਣੀ ਸ਼ਾਮ ਨੂੰ। ਫੇਰ ਪਰੇ ਨੂੰ ਲਈ ਜਾਣਾ। ਮੈਂ ਕਿਹਾ ਖੁੱਲਾ ਕੱਢ, ਵਾਹਵਾ ਬਤਕਾਂ ਹੋਣ ਤੇ ਕੰਮ ਖੁੱਲਾ ਰਹਿੰਦਾ ਵਾ।
ਮਤਲਬ ਕਿ ਮੈਨੂੰ ਤਾਂ ਚੇਤਾ ਹੀ ਨਹੀਂ, ਮੈਂ ਤਾਂ ਛੇ ਮੰਗੀਆਂ ਹੋਈਆਂ, ਛੇ ਬਖਤਾਂ ਮੰਗੀਆਂ ਹੋਈਆਂ, ਤਿੰਨ ਜੋੜੇ ਮੰਗੇ ਹੋਏ ਆ।
ਹੈਂ, ਕੀ ਕਰਨਾ ਤੂੰ? ਆ ਲੈ, ਹਾਂ, ਚੇਤਾ ਆ ਗਿਆ ਤੈਨੂੰ, ਤਿੰਨ ਜੋੜੇ ਮੰਗੇ ਆ।
ਹੋਰ ਇੱਕ ਦੋ ਬੱਚਿਆਂ ਦੇ ਮੰਗੇ ਆ, ਇੱਕ ਸਫੈਦ ਆ।
ਅੱਛਾ, ਹਾਂ, ਅੱਛਾ, ਤੇ ਕੋਈ ਇੱਕ ਨੀਲੇ ਵੀ ਹੈਗੇ ਆ ਖੱਟੇ?
ਨਹੀਂ, ਉਹ ਹੀ ਆ ਤਿੰਨ ਰੰਗ।
ਅੱਛਾ, ਕੱਢ ਕੱਢ ਫਿਰ ਤੇ ਇਹਨਾਂ ਮੈਂ ਹੁਣ ਮੈਂ ਵੀ ਕਢਾਉਣਾ ਵਾ।
ਦੋ ਜੋੜੇ ਮੋਰਾਂ ਦੇ ਵੀ ਲੈ ਆ।
ਟੋਇਆ ਗਾਲਾ, ਮੇਰੇ ਕੋ ਛਿੱਤਰ ਨਾ ਖਾ ਲਈ, ਤੇਰਾ ਟਾਈਫਾਈਡ ਲਾ ਦੇਣਾ ਮੈਂ। ਪਰਾਂ ਨੂੰ ਕਰ, ਉਰੇ ਲਈ ਉਹਨਾਂ। ਹਾਮੀ
ਖੁੱਲਾ ਕੱਢਿਓ, ਖੁੱਲਾ।
ਖੁੱਲਾ ਹੀ ਕੱਢਣਾ ਵਾ।
ਚਾਰ ਆਉਣੀਆਂ, ਚਾਰ।
ਠੀਕ ਹੋ ਗਿਆ। ਹਾਮੀ, ਤੂੰ ਤਿੰਨ ਜੋੜੇ ਮੰਗੇ, ਚਾਰ ਰਹਿ ਗਈਆਂ।
ਲਓ ਜੀ,
ਉਹ ਤੁਸੀਂ ਮੰਗੀਆਂ ਹੋਈਆਂ।
ਅੱਲਾ ਦੀ ਸਪੁਰਦ ਛੱਡਤੀ ਹੂੰ।
ਐਂਬਰ ਛੱਡਤੀ ਫੇਰ ਜੀ ਅੱਜ। ਐਂਬਰ ਉਦਣ ਬੰਨੀ ਸੀ ਤੇ ਨਾ ਇਹ ਸੱਟ ਭੱਜਦੀ ਅੰਨਿਆਂ ਵਾਂਗੂ ਹੀ।
ਲਾ ਲਵਾਂ
ਅੱਜ ਅਸੀਂ ਖੁੱਲੀ ਛੱਡਤੀ, ਖੁੱਲੀ ਫੇਰ ਕਿਤੇ ਨੀ ਜਾਂਦੀ। ਚੱਲ ਹਾਮੀ ਯਾਰ, ਕੱਢ।
ਲੋਕਲ ਵੇਖ। ਲੋ ਜੀ, ਆਹ ਬਿਲਕੁਲ ਰੂੜੀ ਜਿਹੜੀ ਹੈ ਨਾ, ਸੋਹਣੀ ਬੜੀ ਖਿਲਰ ਗਈ ਆ, ਮਤਲਬ ਬਿਲਕੁਲ ਪਰਫੈਕਟ। ਆਪਾਂ ਖਰਾਬ ਨਹੀਂ ਕੀਤਾ, ਟੋਏ ਟਾਏ ਨਹੀਂ ਪਏ ਤੇ ਆ ਵੀ ਬੜਾ ਸੋਹਣਾ ਹੋ ਗਿਆ। ਇਹ ਆ ਵੀ ਹੁਣ ਇੱਥੇ ਹਲ ਮਾਰ ਕੇ ਨਾ ਇਹ ਸੇਧ ਦੇ ਵਿੱਚ ਇਹ ਹੋ ਜਾਊਗਾ ਲੈਵਲ, ਫਿਰ ਉਧਰੋਂ ਮਿੱਟੀ ਸ- ਚੱਕ ਕੇ ਇੱਧਰ ਸਿੱਟ ਲਾਂਗੇ। ਆਹ ਬਿਲਕੁਲ ਪਰਫੈਕਟ ਹੋ ਗਈ ਜਗ੍ਹਾ, ਮਤਲਬ ਕਾਫੀ ਜ਼ਿਆਦਾ ਸਾਫ ਸੁਥਰੀ ਹੋ ਗਈ ਆ। ਦੋ ਚਾਰ ਜਿਹੜਾ ਵਾ ਥੋੜਾ ਕੰਮ ਖਰਾਬ ਆ ਪਾਣੀ ਕਰਕੇ, ਤੇ ਇਹ ਇਨਸ਼ਾਅੱਲਾ ਜਦੋਂ ਪਾਣੀ ਸੁੱਕੂਗਾ ਤੇ ਇੱਥੇ ਲਿਆ ਕੇ ਸਿੱਟ ਦਾਂਗੇ ਮਿੱਟੀ ਤੇ ਇਹ ਜਗ੍ਹਾ ਜਿਹੜੀ ਨਾ ਬਿਲਕੁਲ ਲੈਵਲ ਕਰ ਦਾਂਗੇ। ਜਦੋਂ ਇੱਥੇ ਇਨਸ਼ਾਅੱਲਾ ਜਾਲੀ ਲੱਗ ਗਈ ਤੇ ਆਹ ਜਗ੍ਹਾ ਬਿਲਕੁਲ ਨਾਰਮਲ ਹੋ ਜੂਗੀ। ਸਿਰਫ ਇਸ ਚੀਜ਼ ਦਾ ਵੇਟ ਕਰਦੇ ਸੀ ਕਿ ਇਧਰੋਂ ਇੱਕ ਵਾਰੀ ਸਾਰਾ ਸੁੱਕ ਪੁੱਕਾ ਹੋ ਜਾਵੇ, ਮਾਲ ਖੁੱਲ ਕੇ ਉਧਰ ਚੱਲ ਜਾਵੇ, ਆਹ ਜਗ੍ਹਾ ਜਿਹੜੀ ਫਰੰਟ ਆ, ਆਹ ਬਹੁਤ ਜ਼ਿਆਦਾ ਸੋਹਣੀ ਤੇ ਸਾਫ਼ ਹੋ ਜਾਵੇ। ਆ ਦੇਖੋ, ਆ ਵੀ ਤਾਂ ਛੱਡਿਆ ਵਾ ਕਿ ਇੱਧਰ ਦਰਖਤ ਦਰੁਖਤ ਲਾ ਕੇ, ਹਲੇ ਦਰਖਤ ਹੋਣੇ ਨਹੀਂਗੇ ਕਿਉਂਕਿ ਰੂੜੀ ਆ, ਰੂੜੀ ਤੇ ਦਰਖਤ ਲਾਈਏ ਤੇ ਹੁੰਦੇ ਨਹੀਂਗੇ ਇਸ ਕਰਕੇ। ਲੇਕਿਨ ਜਗ੍ਹਾ ਸਾਫ਼ ਤਾਂ ਕੀਤੀ ਹੈ ਕਿ ਚਲੋ ਜੇ ਮਹੀਨੇ ਖੰਡ ਬਾਅਦ, ਦੋਵਾਂ ਬਾਅਦ ਆਪਾਂ ਨੂੰ ਵਧਾਉਣਾ ਵੀ ਪਵੇ ਤਾਂ ਆਪਾਂ ਈਜ਼ੀਲੀ ਇਹਨੂੰ ਵਧਾ ਸਕੀਏ, ਜਗ੍ਹਾ ਆਪਣੇ ਕੋਲ ਅਵੇਲੇਬਲ ਹੋਵੇ। ਸੋ ਬਾਕੀ ਜੀ ਇੱਧਰ ਲੱਗ ਪਿਆ ਜੱਟੂ ਬਣਾਉਣ। ਤੁਹਾਨੂੰ ਪਤਾ ਅੱਗੇ ਵਿਖਾਇਆ ਸੈਮ ਨੇ ਕਿ ਭਾਈ ਬਤਖਾਂ ਦਾ ਬਣਦਾ ਪਿਆ ਵਾ ਮੱਡ ਪੂਲ। ਵਾਹ ਜੱਟੂ, ਚੱਸ ਕਰਾਤੀ ਊ।
ਹੋਰ ਵੱਡਾ ਕਰਨਾ
ਇਹਨੂੰ ਆ ਘਾਹ ਮੈਂ ਵੱਢਦਾ ਵਾਂ, ਠੀਕ ਆ, ਤੇ ਇਹਨੂੰ ਡੂੰਘਾ ਭਾਵੇਂ ਕਰ ਦੇ, ਡੂੰਘਾ ਰਹਿਣ ਦੇ ਕਰਨ ਨੂੰ, ਭਾਵੇਂ ਥੋੜਾ ਲੰਮਾ ਕਰ ਲਈਏ, ਹੈਨਾ?
ਬਹੁਤ ਆ।
ਅੱਛਾ।
ਵੇਖ।
ਨਹੀਂ, ਠੀਕ ਆ, ਸਹੀ ਆ।
ਅੱਛਾ ਨਾ।
ਹਾਂ।
ਜਿਵੇਂ ਰੂੜੀ ਸੀ ਨਾ ਉਹਦੇ ਵਿੱਚ, ਓਦਾਂ ਨਹੀਂ ਹੋਣਾ, ਇਹ ਥੱਲੋਂ ਪੱਕੀ ਆ ਜਾਣੀ।
ਹਾਂ। ਹਾਂ, ਉਹ ਮਤਲਬ ਗੰਦੀ ਹੋ ਜਾਂਦੀ ਸੀ ਜਲਦੀ।
ਆਹ ਜਿਹੜੀ ਆ ਨਾ ਰੂੜੀ, ਥੋੜਾ ਮਾਰ ਕੇ ਪਰਾਂ ਕਰਤੀ, ਉਹ ਵੀ ਥੋੜੀ ਜਿਹੀ ਹੋਰ।
ਹਾਂ, ਹਾਂ। ਇੱਥੇ ਲਾ ਦਾਂਗੇ ਇੱਟਾਂ।
ਹੂੰ।
ਇੱਟਾਂ ਸੋਹਣੀਆਂ ਲਾ ਦਾਂਗੇ, ਇੱਟਾਂ ਤੇ ਪੈਪ ਆ ਵੀ ਜਾਵੇ।
ਇੱਟਾਂ ਲਾ ਲਾਂਗੇ ਹੋਰ ਕੁੱਟ ਕੇ।
ਇਦਾਂ ਹੀ ਕਰ ਦਾਂਗੇ। ਆਪਣੇ ਕੋਲ ਰੋੜੀ ਪਈ ਹੈ ਨਾ ਯਾਰ, ਰੋੜੀ ਸਿੱਟ ਦਾਂਗੇ ਆਲੇ ਦੁਆਲੇ ਤਾਂ ਕਿ ਥਾਂ ਪੱਕੀ ਰਵੇ। ਪੱਕ- ਥੱਲੇ ਵੀ ਸਿੱਟ ਸੱਟ ਰੋੜੀ ਆਪਣੇ ਕੋਲ।
ਬਜਰੀ ਜੀ।
ਉਹ ਪਈ ਜਿਹੜੀ ਆਪਣੇ ਕੋਲ ਨਾ।
ਪਾਣੀ ਨਾ ਮਿੱਟੀ ਬਣ ਮਿੱਟੀ ਬਣੀ ਤੇ ਉਹਨੇ ਪੀ ਜਾਣੀ ਆ।
ਮਿੱਟੀ ਨਾ ਬਣੂਗੀ, ਗਾਰਾ ਨਾ ਬਣੂਗਾ ਪਤਾ। ਕਿੰਨੇ?
ਉਹ ਜਿਹੜੀ ਰੇੜੀ ਜੀ ਹੋਣੀ ਆ, ਉਹਦੇ ਵਿੱਚ ਫੇਰ।
ਰੀਰੀ ਜੀ, ਰੀਰੀ ਰੀਰੀ ਨਹੀਂ, ਰੋੜੀ ਜੀ। ਠੀਕ ਹੈ। ਲਓ ਜੀ, ਮਾਸ਼ਾਅੱਲਾ ਆ ਬੜਾ ਸੋਹਣਾ ਅ, ਥਾਂ ਬਣ ਗਿਆ ਵਾ। ਬੱਤਖਾਂ ਦਾ ਕਹਿਤਾ ਵਾ, ਅ, ਬਾਈ ਹੁਣੀ ਕਹਿੰਦੇ ਸੀ ਕਿ ਆ ਕੇ ਲੈ ਜਿਓ। ਦੋ ਬੱਚੇ ਮਿਲੇ ਆਪਾਂ ਨੂੰ ਉਹਨਾਂ ਦੇ ਤੇ ਦੋ ਕਹਿੰਦੇ ਸੀ ਵੱਡੇ ਪੇਅਰ ਮਿਲ ਜੂਗਾ। ਹਾਲਾਂਕਿ ਜਿਨ੍ਹਾਂ ਅ, ਜਿਨ੍ਹਾਂ ਨੂੰ ਆਪਾਂ ਕਹਿ ਕੇ ਆਏ ਆ, ਬਾਈ ਉਸਾਮਾ ਹੁਣਾਂ ਨੂੰ, ਉਧਰੋਂ ਹਲੇ ਉਧਰ ਮੈਂ ਗਿਆ ਨਹੀਂ, ਉਹਨਾਂ ਨੇ ਕਿਹਾ ਸੀ ਲੈ ਜਿਓ, ਮੇਰੇ ਕੋਲ ਸ਼ਹਿਰ ਨਹੀਂ ਜਾ ਹੋਇਆ। ਲੇਕਿਨ ਇੱਕ ਦੋ ਭਰਾਵਾਂ ਨੂੰ ਹੋਰ ਕਿਹਾ ਸੀ ਤੇ ਉਹ ਕਹਿੰਦੇ ਕਿ ਜਾਂ ਅਸੀਂ ਛੱਡ ਜਾਂਗੇ ਤੇ ਜਾਂ ਵੀਰੇ ਲੈ ਜਾਓ, ਲਾਗੇ ਚਾਗੇ ਪਿੰਡਾਂ ਦੇ ਵਿੱਚੋਂ ਹੀ ਆ ਆਪਣੇ, ਤੇ ਉਹ ਅ, ਇਨਸ਼ਾਅੱਲਾ ਆਪਣੇ ਪੇਅਰ ਹੋ ਜਾਣਗੇ ਪੂਰੇ। ਸੋ ਉਹਦੇ ਵਾਸਤੇ ਆ ਜਿਹੜਾ ਕੰਮ ਸਟਾਰਟ ਕਰਤਾ ਵਾ, ਇਹ ਇੱਧਰ ਬਣ ਜੂਗਾ, ਅੱਲਾ ਰੱਖੇ ਖੈਰ ਸੁੱਖ। ਬੜਾ ਸੋਹਣਾ, ਬੜਾ ਇੱਕ ਕੀ ਕਹਿੰਦੇ ਹੁੰਦੇ ਆ ਕਿ ਸੁੰਦਰ ਜਿਹਾ ਮਾਹੌਲ ਕ੍ਰੀਏਟ ਇਨਸ਼ਾਅੱਲਾ ਹੋ ਜਾਊਗਾ। ਜੋ ਕਰਨਾ ਚਾਹ ਰਹੇ ਆ ਉਹ ਅਲਹਮਦੁਲਿਲਾ ਹੋ ਹੀ ਜਾ ਰਿਹਾ ਵਾ ਤੇ ਉਹ ਆਪਾਂ ਹੌਲੀ ਹੌਲੀ ਬਣਾ ਲੈਣਾ। ਤੇ ਬਾਕੀ ਯਾਰ ਇੱਕ ਚੀਜ਼ ਹੋਰ, ਅ, ਦੋ ਕੁ ਦਿਨ ਹੀ ਆ ਇੱਥੇ ਮੈਂ, ਅ, ਅੱਜ ਦਾ ਦਿਨ, ਕੱਲ ਦਾ ਦਿਨ, ਹੋ ਸਕਦਾ ਪਰਸੋਂ ਪਰਸੋਂ ਹੋ ਸਕਦਾ ਮੈਂ ਚਲੇ ਜਾਵਾਂ। ਅ, ਕਸ਼ਮੀਰ ਜਾਣਾ ਵਾ, ਅ, ਵਿਆਹ ਵਾ, ਇੱਕ ਆਪਣਾ ਭਰਾ ਵਾ ਸਾਡਾ, ਸਾਡਾ ਪੋਸਟ ਵਗੈਰਾ ਜਿਹੜੇ ਕ੍ਰੀਏਟ ਕਰਦਾ ਅ, ਲੜਕਾ, ਉਹਦਾ ਵਿਆਹ ਵਾ ਕਾਸਮ ਦਾ। ਮੈਂ ਬੜੀ ਦੇਰ ਪਹਿਲਾਂ ਗਿਆ ਸੀ, ਦੋ ਤਿੰਨ ਸਾਲ ਪਹਿਲਾਂ ਕਸ਼ਮੀਰ, ਲੇਕਿਨ ਹੁਣ ਜਾਣਾ ਪੈਣਾ ਵਾ। ਅ, ਬੜੀ ਤਕੀਦ ਨਾਲ ਉਹਨੇ ਮੈਨੂੰ ਕਿਹਾ ਵਾ। ਹੁਣ ਗੱਲ ਇਹ ਆ ਵੀ ਵਲੌਗ ਇੱਥੋਂ ਵਾਲੇ ਅ, ਮਤਲਬ ਮੈਂ ਬਣਾਉਣਾ ਹੀ ਬਣਾਉਣਾ, ਤੁਹਾਨੂੰ ਪਤਾ ਉੱਥੋਂ ਦਾ ਵਿਆਹ, ਉੱਥੋਂ ਦਾ ਕਲਚਰ, ਉਹਨਾਂ ਦਾ ਕਲਚਰ ਵੀ ਥੋੜਾ ਜ਼ਰਾ ਅਲੱਗ ਆ ਆਪਣੇ ਤੋਂ, ਪਹਾੜੀ ਲੋਕ ਨੇ, ਤੇ ਵਿਖਾਵਾਂਗਾ ਤੁਹਾਨੂੰ ਉੱਥੇ ਜਾ ਕੇ। ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਲਾਜ਼ਮੀ ਦੱਸਿਓ ਕਿ ਯਾਰ ਮੈਂ ਉੱਥੇ ਦੇ ਵਲੌਗ ਬਣਾਵਾਂ ਤੁਹਾਨੂੰ। ਮੈਨੂੰ ਅ, ਵਿਆਹ ਤੋਂ ਦੋ ਕੁ ਦਿਨ ਪਹਿਲਾਂ ਜਾਣਾ ਪੈਣਾ, ਆਲਾ ਦੁਆਲਾ ਤੁਹਾਨੂੰ ਉੱਥੋਂ ਵਿਖਾਵਾਂ ਜਾ ਕੇ। ਕੋਟਲੀ ਅ, ਉਹਨਾਂ ਦਾ ਸਿਟੀ ਆ ਤੇ ਗਾਂਹ ਉਹਨਾਂ ਦਾ ਇੱਕ ਪਿੰਡ ਆ ਪਹਾੜੀ, ਮਤਲਬ ਉੱਥੇ ਦੇ ਜਿਹੜੀ ਅ, ਜ਼ੁਬਾਨ ਬੋਲੀ ਜਾਂਦੀ ਪਹਾੜੀ ਆ, ਤੇ ਮਤਲਬ ਏਰੀਆ ਬੜਾ ਸੋਹਣਾ ਵਾ। ਉੱਥੋਂ ਦੇ ਲੋਕਾਂ ਦਾ ਮਾਹੌਲ ਚਾਲ, ਕਿੱਦਾਂ ਬੋਲਦੇ ਆ, ਕਿੱਦਾਂ ਗੱਲ ਕਰਦੇ ਆ, ਮਤਲਬ ਓਵਰਆਲ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਸਾਰਾ ਉੱਥੋਂ ਵਿਖਾਈਏ। ਜੇ ਤੁਸੀਂ ਜ਼ਿਆਦਾ ਇੰਟਰਸਟਿਡ ਹੋਏ ਤੇ ਫਿਰ ਆਪਾਂ ਸਕੂਟਰ ਫੜ ਕੇ ਨਿਕਲਾਂਗੇ ਆਲੇ ਦੁਆਲੇ ਪਿੰਡਾਂ 'ਚ ਵੀ, ਤੇ ਤਾਂ ਕਿ ਤੁਹਾਨੂੰ ਉੱਥੋਂ ਦਾ ਵਿਜ਼ਿਟ ਕਰਾਈਏ। ਮਤਲਬ ਥੋੜਾ ਜਿਹਾ ਡੇਰੇ 'ਚੋਂ ਵੀ ਨਿਕਲ ਕੇ ਮਾਹੌਲ ਤੁਹਾਨੂੰ ਥੋੜਾ ਅਲੱਗ ਵੀ ਦੇਖਣ ਨੂੰ ਮਿਲ ਜੂਗਾ। ਇਹ ਆ ਵੀ ਚਲੋ ਮੇਰਾ ਵੀ ਕੰਮ ਹੋ ਜੂਗਾ ਤੇ ਵਧੀਆ ਨਾਲ ਵਲੌਗ ਵੀ ਬਣਦੇ ਰਹਿਣਗੇ। ਸੋ ਮੈਂ ਇਦਾਂ ਕਿਉਂ ਕਿ ਤਾਂ ਕਿਹਾ ਵੀ ਮੇਰਾ ਵੀ ਕੰਮ ਹੋ ਜੂਗਾ, ਮਤਲਬ ਵਿਆਹ ਤੇ ਜਾਣਾ ਜ਼ਰੂਰੀ ਆ। ਸੋ ਜੇ ਤੁਸੀਂ ਕਹੋਗੇ ਨਹੀਂ ਯਾਰ ਡੇਰੇ ਦੇ ਵਲੌਗ ਵੇਖਣਾ ਵਾ, ਫਿਰ ਮੈਂ ਉਹਦੇ ਕਹਿਣਾ ਕਹੂੰ ਵੀ ਡੇਰੇ ਦੇ, ਫਿਰ ਤੇ ਮਜਬੂਰੀ ਬਣ ਗਈ ਨਾ, ਫਿਰ ਆਪਾਂ ਡੇਰੇ ਬਣਾਵਾਂਗੇ। ਲੇਕਿਨ ਜੇ ਬਾਹਰ ਦੇਖੋਗੇ ਤੇ ਵੈਲ ਐਂਡ ਗੁੱਡ, ਫਿਰ ਆਪਾਂ ਜਿੱਥੇ ਜਾਵਾਂਗੇ ਤੁਹਾਨੂੰ ਨਾਲ ਦੀ ਨਾਲ ਚੀਜ਼ਾਂ ਦਿਖਾਉਂਦੇ ਰਵਾਂਗੇ। ਸੋ ਬਾਕੀ ਬਸ ਇਹਨੂੰ ਸੈਟਿੰਗ ਕਰ ਦਈਏ। ਚਿਸ਼ਤੀ ਤੇ ਸੈਮ ਗਏ ਹੋਏ ਆ ਹਲ ਪਾਉਣ, ਹਲ ਮਾਰਨੇ ਆ, ਪੱਠੇ ਬੀਜਣੇ ਆ, ਤੇ ਨਾਲ ਬਸ ਇਹਨੂੰ ਆਪਾਂ ਹੁਣ ਮਾੜੀ ਸੈਟਿੰਗ ਕਰ ਲਈਏ। ਲਓ ਜੀ, ਵੱਜਣ ਲੱਗ ਪਿਆ ਛੱਟਾ, ਬਾਜਰੇ ਦਾ ਛੱਟਾ। ਆਹ ਬਾਜਰਾ ਪਿਆ ਥੋੜਾ ਜਿਹਾ, ਆਪਾਂ ਪਾ ਦਈਏ ਆਪਦੇ ਟਰਕੀ ਬਰਡਸ ਨੂੰ, ਪੇੜੂਆਂ ਨੂੰ ਪਾ ਦਈਏ। ਕਿਉਂ ਜੱਟੂ?
ਪੇੜੂ, ਭੇਡੂ, ਭੇਡੂ ਨਹੀਂ ਮੌਜ ਦੇ ਕਹਿਣਾ ਕੋਈ ਭੇਡੂ ਬਹੁਤ ਆ, ਹਨਾ? ਲਓ ਜੀ, ਆ ਲੋ ਬਈ, ਆ ਲੋ, ਆ ਲੋ ਬੱਚੋ, ਖਾਓ, ਐਸ਼ ਕਰੋ।
ਲਓ ਜੀ, ਅੱਬੂ ਨੇ ਛੱਟਾ ਦੇ ਦਿੱਤਾ ਵਾ ਤੇ ਪੈਲੀ ਵਾਹੁਣੀ ਕਰਤੀ ਹੈ ਸ਼ੁਰੂ। ਤੇ ਫੋਨ ਆ ਗਿਆ ਮੇਰੇ ਹੱਥ 'ਚ, ਤੇ ਚੈੱਕ ਕਰੋ ਇੱਧਰ ਛੱਟਾ ਸਾਰੇ ਦਿੱਤਾ ਗਿਆ ਤੇ ਪੈਲੀ ਸ਼ੁਰੂ ਹੋ ਗਈ। ਅਸੀਂ ਹਲ ਲੈ ਗਏ, ਮੈਂ ਤੇ ਚਿਸ਼ਤੀ ਹਲ ਲੈਣ ਗਏ ਤੇ ਉੱਥੇ ਜਾ ਕੇ ਲੈਂਕ ਟੁੱਟ ਗਈ ਬਈ। ਹਲ ਚੱਕਣ ਲੱਗਿਆ, ਹਲ ਅੜੇ ਹੋਏ ਸੀ ਉੱਥੇ ਤੇ ਲੈਂਕ ਟੁੱਟ ਗਈ। ਅਸੀਂ ਵੈਲਡ ਕਰਾ ਕੇ ਲਿਆਏ ਹੁਣ ਤੇ ਤਾਂ ਕਰਕੇ ਲੇਟ ਹੋ ਗਏ ਆਂ। ਤੇ ਚਿਸ਼ਤੀ ਇੱਧਰ ਕੱਢਣ ਡਿਆ ਧਾਰਾਂ, ਉਹ ਮੱਝ ਦੇ ਥੱਲੇ ਬਹਿਣ ਲੱਗਾ ਵਾ। ਤੇ ਆਪਾਂ ਕੱਢ ਲਈਏ ਇਹਨਾਂ ਨੂੰ ਜਿਹੜੀਆਂ ਚੀਕੀਆਂ ਨੇ। ਕੱਢਦਾ ਕੱਢਦਾ, ਬਸ ਬਸ ਕਰ। ਇਹਨਾਂ ਨੂੰ ਯਾਰ, ਇਹਨਾਂ ਨੂੰ ਖਵਾ ਪਿਆ ਲਈਏ ਤੇ ਐਂਬਰ ਨੂੰ ਵੀ ਦਾਣਾ ਪਾਉਣਾ ਭਿੰਤਾ ਹੋਇਆ ਵਾ। ਪਹਿਲੋਂ ਇਹਨਾਂ ਦੀ ਵਾਰੀ ਆਉਂਦੀ ਤੇ ਫੇਰ ਆਉਂਦੀ ਐਂਬਰ ਦੀ ਵਾਰੀ। ਤੇ ਪੈਲੀ ਪੂਲੀ ਵਾਹ ਲਵੇ ਹੁਣ ਚਿੱਕਰ। ਓਏ ਬਸ ਬਸ ਕਰ ਕੈਂਡੀ, ਕੱਢਦਾ ਕੱਢਦਾ। ਲਓ ਜੀ, ਸੁਹਾਗਾ ਪਾ ਲਿਆ ਮਗਰ ਤੇ ਲਾਉਣ ਲੱਗੇ ਸੀ ਤੇ ਅੱਬੂ ਹੋ ਗਿਆ ਸ਼ੁਰੂ।
ਹਮੀ can ਫੜ ਲਿਆ।
ਹਾਂ ਵੀ,
ਹਾਂ ਹਾਂ ਵੀ।
ਚਲੋ ਜੀ, ਬਹਿ ਜਾ ਬਹਿ ਜਾ। ਠੰਡਾ ਹੋ ਗਿਆ ਮੌਸਮ ਇੱਧਰ, ਸੂਰਜ ਢਲਦਾ ਜਾਂਦਾ, ਸ਼ਾਮ ਹੋ ਗਈ ਆ ਤੇ ਮੌਸਮ ਬਸ ਠੰਡਾ ਹੋ ਗਿਆ ਤੇ ਜ਼ਮੀਨ ਵੀ ਬਹੁਤ ਠੰਡੀ ਕਿਉਂਕਿ ਹੈਗੀ ਆ ਨਾ ਰੌਣੀ ਕੀਤੀ ਸੀ।
ਲੋ ਜੀ, ਬੈਠੇ ਆ ਸੁਹਾਗੇ ਮਗਰ, ਬਚਪਨ ਦੀ ਯਾਦ ਆਏ ਕਸਮੇ। ਨਿੱਕੇ ਹੁੰਦੇ ਇਦਾਂ ਬਹਿੰਦੇ ਹੁੰਦੇ ਸੀ ਅਸੀਂ ਸੁਹਾਗਿਆਂ ਮਗਰ, ਭੱਜ ਭੱਜ ਕੇ ਬਹਿਣਾ ਤੇ ਬਾਪੂ ਨੇ ਗਾਲਾਂ ਕੱਢਣੀਆਂ ਵੀ ਡਿੱਗ ਪਓਗੇ, ਇਹਦੇ ਵਿੱਚ ਆ ਜਾਓਗੇ, ਇੱਥੇ ਪੈਰ ਆ ਜਾਣਾ। ਵਾਹ ਰੱਬਾ, ਨਜ਼ਾਰਾ ਚੈੱਕ ਕਰੋ ਜਰਾ ਬਸ।
ਲਓ ਜੀ, ਆ ਗਏ ਆ ਸੁਹਾਗੇ ਤੋਂ ਥੱਲੇ। ਇੱਕ ਗੇੜਾ ਲਾਉਣਾ ਸੀ, ਮੈਂ ਕਿਹਾ ਸੈਮ ਤੂੰ ਬਹਿ ਤੇ ਮੈਂ ਉੱਤਰ ਕੇ ਜਰਾ ਕੀ ਨਾ ਮਾਹੌਲ ਚੱਲ ਵਿਖਾ ਦਾਂ, ਤੇ ਕਿਉਂਕਿ ਸ਼ਾਮ ਹੀ ਹੋ ਗਈ ਤੁਹਾਨੂੰ ਪਤਾ। ਇੱਧਰ ਲੱਗ ਪਿਆ ਮਾਸ਼ਾਅੱਲਾ ਚਿਸ਼ਤੀ ਆਪਦੇ ਬਾਲ ਬੱਚਿਆਂ ਨੂੰ ਦਾਣਾ ਪਾਉਣ।
ਦਾਣਾ ਪਾਉਣ ਲੱਗ
ਦਾਣਾ ਵੀ ਐਸਾ ਪਾਉਂਦਾ ਘੋੜੀ ਵਾਲਾ, ਜੌਂ ਜੂ ਪਾ ਕੇ ਹੈਂ,
ਜੌਂ ਪਾ, ਕੁਸੋਂ ਪਾ ਰਿਹਾ, ਜ਼ਹਿਰੀਲੇ ਬਣਾਣੇ ਨੇ।
ਜ਼ਹਿਰੀਲੇ ਕੁਸੂ ਪਾ ਕੇ ਜ਼ਹਿਰੀਲੇ ਬਣਾ ਰਿਹਾ।
ਹਾਂ।
ਲਓ ਜੀ ਮਾਸ਼ਾਅੱਲਾ ਇਹਨਾਂ ਨੂੰ ਦਾਣਾ ਮਿਲ ਗਿਆ। ਇਹਨਾਂ ਦਾ ਲੱਗਾ ਹੋਇਆ ਵਾ ਖਾਂਚਾ, ਇਹ ਰਾਤ ਨੂੰ ਇੱਥੇ ਆ ਜਾਂਦੇ ਆ। ਇੱਥੇ ਪਾਣੀ ਪੂਣੀ ਛਿੜਕਾ ਦਿੱਤਾ ਸੈਮ ਹੁਣਾਂ ਨੇ। ਆਹ ਦੇਖੋ, ਇੱਥੇ ਹੁਣ ਆ ਜਾਣੀ ਆ ਚਾਰਲੀ ਤੇ ਕੈਂਡੀ। ਐਂਬਰ ਵਾਸਤੇ ਤੂੜੀ ਧੋਂਦਾ ਪਿਆ ਜੱਟੂ, ਹਾਮੀ ਧੋਂਦਾ ਪਿਆ ਤੂੜੀ, ਉਹ ਚੋਂ ਦਾਣਾ ਪਾ ਕੇ ਪਾਉਂਦੇ ਆ ਰਾਣੀ ਨੂੰ। ਹਾਂ ਰਾਣੀਏ, ਕਿੱਦਾਂ, ਠੀਕ ਆ? ਬੜਾ ਮੂੰਹ ਜਿਹਾ ਬਣਿਆ ਹੋਇਆ। ਅੱਛਾ, ਮੇਰੇ ਨਾਲ ਗੁੱਸੇ ਗੱਸੇ ਤੇ ਨਹੀਂ? ਅੱਛਾ ਠੀਕ ਆ, ਸੁਲ੍ਹਾ ਹੀ ਆ। ਹੈਂ ਰਾਣੋ, ਆ ਜਾ। ਨਾ, ਨਾ, ਗੰਦਾ ਬੱਚਾ ਆ ਗਈ। ਬਸ ਆ ਗਿਆ, ਦਾਣਾ ਆ ਗਿਆ। ਚੱਲ ਚੱਲ ਚੱਲ, ਭੱਜ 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 ਭੱਜ, ਚੱਲ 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 ਚੱਲ। ਲੋ ਜੀ, ਆ ਗਏ ਆਪਦੀ ਨੋਣੀ ਥਾਂ ਤੇ, ਹੈ ਨਾ? ਨੋਣੀ ਥਾਂ ਤੇ ਆ ਗਏ ਆਪਾਂ। ਹੈ ਗੰਦੇ, ਹੈ ਗੰਦੇ, ਹੈ ਗੰਦੇ। ਲੋ ਜੀ, ਹਾਮੀ ਨੇ ਧੋਤੀ ਤੂੜੀ, ਹੁਣ ਆਪਾਂ ਦਾਣਾ ਪਾ ਦਈਏ। ਟਾਈਮ ਨਾਲ ਕੰਮ ਨਿਬੇੜੀਏ, ਬਹੁਤ ਲੇਟ ਹੋ ਗਏ ਅੱਜ ਤਾਂ ਕਸਮ।
ਤੂੜੀ ਜ਼ਿਆਦੀ ਆ ਤੇ ਦਾਣਾ ਥੋੜਾ ਚੌਧਰੀ ਸਾਹਿਬ।
ਖੈਰ ਦਾਣਾ ਆ ਜਾਣਾ ਸਵੇਰੇ।
ਸਵੇਰੇ ਤੇ ਆ ਜਾਣਾ, ਉਦਾਂ ਮੈਂ ਕਹਿਣਾ ਵੀ ਤੂੜੀ ਥੋੜੀ ਧੋ ਲੈਂਦਾ ਤੂੰ।
ਤੂੜੀ ਥੋੜੀ ਅੱਗੇ ਧੋਈ ਦੀ, ਅੱਜ ਜ਼ਿਆਦਾ ਧੋਤੀ।
ਕਿਉਂ?
ਉਹ ਫਿਰ ਕਹਿੰਦੇ ਥੋੜੀ ਧੋਤੀ ਅੱਗੇ।
ਤੇ ਜਦੋਂ ਦਾਣਾ ਬਹੁਤਾ ਨਾ ਹੋਵੇ। ਆ ਵੇਖ ਨਾ ਹੁਣ ਦਾਣਾ ਕਿਤੇ ਕਿਤੇ ਟਾਵਾਂ ਟਾਵਾਂ ਨਜ਼ਰ ਆਉਂਦਾ, ਤੂੜ ਹੀ ਤੂੜ ਨਜ਼ਰ ਆਉਂਦਾ ਮੈਨੂੰ ਤਾਂ। ਚਲੋ ਇਹਦੇ ਵਿੱਚ ਆਪਾਂ ਗੰਦ ਮਾਰਤਾ, ਸਵੇਰੇ ਅੱਛੇ ਤਰੀਕੇ ਨਾਲ ਧੋਣਗੇ। ਲੋ ਜੀ, ਆ ਵੀ ਆ ਗਿਆ। ਇਹ ਮੈਂ ਉੱਤੇ ਨਹੀਂ ਪਾਉਣ ਲੱਗਾ, ਮੈਂ ਸਿਰਫ ਇੱਦਾਂ ਰੱਖਣ ਲੱਗਾ ਟਿਕਾ ਕੇ। ਕੈਂਡੀ ਦੀ ਡੌਗ ਫੂਡ। ਹਲੋ ਚੌਧਰੀ ਸਾਹਿਬ, ਹੱਥ ਸਿੱਧਾ ਕਰ।
ਚੌਧਰੀ ਸਾਹਿਬ ਨੇ ਕੰਮ ਬਹੁਤ ਕੀਤਾ। ਬੋਤਲ ਲਵਾਉਣੀ ਪੈਣੀ।
ਚੌਧਰੀ ਸਾਹਿਬ ਨੇ ਹੈਂ?
ਡੇਰਾ ਕਲੱਬ ਨੇ ਕੰਮ ਬਹੁਤ ਕੀਤਾ।
ਕਿੱਦਾਂ?
ਡੇਰਾ ਕਲੱਬ ਦੀ ਟੀਮ ਮੱਕੀ ਨੂੰ ਨਾ ਲਾ ਦਈਏ ਲੇਬਰ।
ਇਹ ਖੇਡਣਾ ਤਾਂ ਇਹਨਾਂ ਨੇ ਹੈ ਨਹੀਂ, ਕਿਉਂ ਚਿਸ਼ਤੀ? ਖੇਡਣਾ ਇਹਨਾਂ ਨੇ ਹੈ ਨਹੀਂ ਗਾ ਖੇਡਣਾ ਇਹਨਾਂ ਨੂੰ।
ਸ਼ਰਟਾਂ ਪਾ ਕੇ ਆਰਾਮ ਨਾਲ ਜੁੜ ਗਿਆ।
ਹਾਂ, ਜੁੜ ਗਿਆ। ਡੇਰਾ ਕਲੱਬ ਕੀ ਕਰ ਰਿਹਾ ਜੀ?
ਪੰਦਰਾਂ ਹਜ਼ਾਰ ਕਿੱਲੇ ਦਾ।
ਡੇਰਾ ਕਲੱਬ ਮੱਕੀ ਦੀ ਲੇਬਰ ਆ। ਓਏ ਨਾ ਮਾਰੇ ਰਾਣੋ ਨੂੰ। ਹਾਂ ਰਾਣੋ, ਰਾਣੋ ਰੁਕ ਜਾ, ਮੈਨੂੰ ਉੱਤੇ ਚੜ੍ਹ ਲੈਣ ਦੇ।
ਨਹੀਂ, ਉਹ ਰਾਤੀ ਕਹਿੰਦੇ ਸੀ, ਰਾਤੀ ਕਹਿੰਦੇ ਸੀਗੇ ਵੀ ਨਾ ਟਰਾਲੀ ਭਰ ਲਈਏ ਤੇ ਦੋ ਤਿੰਨ ਗੇੜੇ ਕੱਢੀਏ ਤੇ ਮੱਕੀਆਂ ਐਵੇਂ ਟੱਕ ਕੇ ਕਹਦੇ ਆ ਅਸੀਂ ਲਈ, ਤੇ ਐਤਕੀ ਲੇਬਰ ਤੇ ਹੈ ਨਹੀਂ ਉਹਨਾਂ ਨੇ ਭਾਈ।
ਹੈਂ? ਓਏ ਰੁਕ ਜਾ, ਮੈਂ ਆ ਗਿਆ। ਹਾਂ। ਹਾਂ, ਲੇਬਰਾਂ ਭਾਈ ਲੱਭਣ ਹੀ ਨਹੀਂ ਦਈਆਂ।
ਪਹਿਲੋਂ ਐਡਵਾਂਸ ਫੜਾਈ, ਐਡਵਾਂਸ ਲੈ ਕੇ ਗਿਆ ਬਈ ਟੂਰਨਾਮੈਂਟ ਕਰਾ ਲਓ।
ਅੱਛਾ, ਲੇਬਰਾਂ ਦਾ ਕੀ ਕੰਮ ਹੋ ਰਿਹਾ ਅੱਜ ਕੱਲ੍ਹ? ਲੇਬਰਾਂ ਪੈਸੇ ਲੈਂਦੀਆਂ ਵਾ ਮੱਕੀ ਵਾਲਿਆਂ ਕੋਲ, ਵੀਹ ਹਜ਼ਾਰ ਦਾ ਕਿੱਲਾ, ਵੀਹ ਹਜ਼ਾਰ
ਵੀਹ ਹਜ਼ਾਰ ਚੱਲਣ ਡਿਆ, ਚੱਲਣ ਦਿਆ।
ਪੰਦਰਾਂ ਪੰਦਰਾਂ
ਕਿੱਲਾ, ਵੀਹ ਵੀ ਚੱਲਣ ਦਿਆ ਵਾ।
ਵੀਹ ਵੀ ਚੱਲਣ ਦਿਆ ਵਾ।
ਉਹ ਯਾਰ, ਜਿਹੜੀ ਵੱਲਾਂ ਵਾਲੀ ਹੈਗੀ ਆ ਨਾ ਡਿੱਗੀ, ਉਹਦਾ ਵੀ ਹੈਗਾ।
ਅਸੀਂ ਪੰਦਰਾਂ ਨੂੰ ਵਧਾਈ।
ਆ ਤਿਆਰ ਹੈ ਵੇ?
ਨਹੀਂ ਨਹੀਂ, ਇਹਨੇ ਮੂਧਾ ਕਰ ਦੇਣਾ ਇੱਥੇ,
ਹਾਂ, ਤੇ ਕਰ ਦੇਵੇ, ਵਿੱਚੇ ਕਰੂਗੀ।
ਫੇਰ ਕੜਾਈਆ ਉੱਤੋਂ ਚੱਟੀ ਜਾਣਾ ਇਹਨੇ।
ਫਿਰ ਮੁੱਦਾ ਇੱਥੇ ਕਰ ਦੇਵਾਂ, ਪੱਠਿਆਂ ਤੇ ਸਿੱਟ ਦਾਂ।
ਹਾਂ ਹਾਂ, ਆਪ ਕਰ ਖਾ ਲੈਣਾ ਇਹਨੇ ਉੱਤੋਂ ਚੱਕ ਕੇ।
ਬਸ ਠੀਕ ਆ। ਲੋ ਜੀ, ਇਹ ਪੈ ਗਿਆ। ਤੇ ਮੱਕੀ ਭਾਈ ਵੀਹ ਹਜ਼ਾਰ ਨੂੰ ਕਿੱਲਾ ਵਢਾਈ ਆ, ਜਿਹੜੀ ਵੱਲਾਂ ਵਾਲੀ ਡਿੱਗੀ ਹੋਈ ਮੱਕੀ, ਤੇ ਨਾਰਮਲ ਜਿਹੜੀ ਆ ਉਹ ਹੈਗੀ ਆ ਪੰਦਰਾਂ ਹਜ਼ਾਰ ਨੂੰ, ਸੋਲਾਂ ਨੂੰ।
ਸੋਲਾਂ ਚੌਦਾਂ।
ਤੇ ਇਹਨਾਂ ਨੂੰ ਮੈਂ ਕਿਹਾ ਰਾਤ ਉੱਥੇ ਬੰਦੇ ਕਹਿੰਦੇ ਕਹਿੰਦੇ ਤੁਹਾਨੂੰ ਖੇਡਣਾ ਨਹੀਂ ਚੱਜ ਨਾਲ ਆਉਣਾ, ਤੁਸੀਂ ਐਂ ਕਰੋ, ਤੁਸੀਂ ਤੇ ਨਾ ਦਿਹਾੜੀ ਤੇ ਜਾਇਆ ਕਰੋ ਰਾਤ ਨੂੰ, ਡੇਰਾ ਕਲੱਬ ਦੀਆਂ ਪਾ ਕੇ ਨਾ ਸ਼ਰਟਾਂ, ਤੇ ਆਦਾ ਦਿਹਾੜੀ ਕਿਸੇ ਦਿਹਾੜੀ ਫੜੋ ਸੋਹਣੇ ਬੜੇ, ਵੀਹ ਹਜ਼ਾਰ ਨੂੰ ਕਿੱਲਾ ਕਿਸੇ ਦਾ ਫੜ ਕੇ ਤੇ ਆਦਾ ਵੱਢ ਟੁੱਕ ਕਰ ਲਓ।
ਵੱਢਣਾ ਕਿਉਂ?
ਹਾਂ,
ਅਸੀਂ ਉਹਤੇ ਗੇੜੇ ਗੂੜੇ ਕੱਢ ਲੈਣੇ ਆ ਤੇ ਲੋਕਾਂ ਨੇ ਕਹਿਣਾ ਲੇਬਰ ਆਈ ਕਿਤੇ ਟਰਾਲੀ ਭਰੀ, ਤੇ ਐਡਵਾਂਸ ਫੜਾ ਦੇਣਾ, ਅਸੀਂ ਐਡਵਾਂਸ ਫੜ ਕੇ ਟੂਰਨਾਮੈਂਟ ਕਰਾ ਲੈਣਾ।
ਆ ਲੇਬਰ ਆਈ ਆ ਤੇ ਛਲੀਆਂ ਵੀ ਨਹੀਂ। ਬਸ ਠੀਕ ਆ, ਤੇ ਟੂਰਨਾਮੈਂਟ ਤੁਸੀਂ ਹਾਰ ਜਾਣਾ।
ਅਸੀਂ ਖੇਡਣਾ ਨਹੀਂ ਆਪ।
ਜੋ ਟੂਰਨਾਮੈਂਟ ਖੇਡਦੇ ਹੋਣਾ ਤੇ ਗਾਹਕਾਂ ਆ ਕੇ ਖੜੇ ਹੋਣਾ ਵੀ ਕਦਮ ਵਿਹਲੇ ਹੋਣ ਤੇ ਆਣ।
ਮਰਮਾ ਤੋਂ ਬਾਹਰ ਕਰਾਉਣਾ। ਕਰਾਉਣਾ ਮੈਂ।
ਬਾਕੀ ਲਓ ਜੀ,
ਜਿਹੜੇ ਹਾਰ ਗਏ ਅਸੀਂ ਸਜ਼ਾ ਰੱਖਣੀ, ਜਿਹੜੇ ਹਾਰ ਗਿਆ ਮੱਕੀ ਵਢਾਉਣੀ ਉਹਨਾਂ ਕੋਲ।
ਅਜ਼ਾਨ ਹੋਣ ਲੱਗ ਪਈ ਆ। ਲਓ ਜੀ, ਅੱਲਾ ਦੀ ਸਪੁਰਦ, ਹੁਣ ਮਿਲਦੇ ਹਾਂ ਸਵੇਰੇ ਨਵੇਂ ਵਲੌਗ 'ਚ। ਬਹੁਤ ਸਾਰਾ ਧਿਆਨ ਰੱਖਣਾ, ਖਿਆਲ ਰੱਖਣਾ, ਕਿਉਂਕਿ ਵਲੌਗ ਅੱਜ ਦਾ ਐਂਡ ਹੋ ਗਿਆ। ਜਿਹੜੀਆਂ ਜਿਹੜੀਆਂ ਅੱਜ ਦੇ ਵਲੌਗ 'ਚ ਮੈਂ ਗੱਲਾਂ ਕੀਤੀਆਂ ਵਾ, ਉਹਦੇ ਕਮੈਂਟਾਂ ਰਾਹੀਂ ਜਵਾਬ ਲਾਜ਼ਮੀ ਦਿਓ। ਸੈਮ ਕੈਮਰਾ ਥੋੜਾ ਹਿਲਾਇਆ ਕਰ, ਬਹੁਤ ਹਿੱਲਦਾ ਤੂੰ ਖੜੋਤਾ ਖੜੋਤਾ। ਤੇ ਬਾਕੀ ਮਿਲਦੇ ਆ ਇਨਸ਼ਾਅੱਲਾ ਸਵੇਰ ਨਵੇਂ ਵਲੌਗ 'ਚ। ਬਹੁਤ ਸਾਰਾ ਧਿਆਨ ਰੱਖਣਾ, ਖਿਆਲ ਰੱਖਣਾ, ਰੱਬ ਰਾਖਾ।